ਉਹ ਚਾਚਾ ਸਾ, ਤੈਨੂੰ ਕੀ ਦਿਸ ਗਿਆ ਅਖਬਾਰ ਵਿੱਚ? ਕੱਲਾ ਦੇਖ ਕੇ ਹੱਸੀ ਜਾਂਦਾ, ਸਾਨੂੰ ਵੀ ਦੱਸ ਦੇ। ਓਏ ਸੁੱਖਿਆ, ਓਏ ਕੇਰਾਂ ਜੇ ਸਿਉਂ ਦਾ ਟਰੱਕ ਪਲਟਿਆ ਸੀਗਾ, ਅੱਬਾ ਕਿੰਨੇ ਸੌ ਲਿਆਂਦੇ ਸੀਗੇ। ਓਏ ਅੱਛਾ ਚਾਚਾ, ਦੁਬਾਰੇ ਫਿਰ ਪਲਟ ਗਿਆ ਹੁਣ? ਓਏ ਕਾਹਨੂੰ, ਗੱਲ ਤਾਂ ਸੁਣ ਲੈ ਪੂਰੀ। ਚੰਗਾ ਦੱਸ। ਓਏ ਹੁਣ ਟਰੱਕ ਤਾਂ ਪਲਟਿਆਗਾ, ਪਰ ਸਿਉਆਂ ਦਾ ਨਹੀਂ, ਮੁਰਗਿਆਂ ਦਾ। ਓਏ ਅੱਛਾ ਚਾਚਾ, ਓਏ ਫਿਰ ਤਾਂ ਨਜ਼ਾਰੇ ਆ ਜੂਆ। ਉਹ ਮੌਕੇ ਤੇ ਵੋਟਾਂ ਆ ਗਈਆਂ, ਚੱਲ ਗਏ ਫਿਰ। ਇਹ ਕਾਹਨੂੰ, ਆਪਾਂ ਮੁਰਗਿਆਂ ਤੋਂ ਕੀ ਲੈਣਾਗਾ? ਤੁਸੀਂ ਆਏ ਦੇਖੋ ਚਾਚਾ ਜੀ ਅਖਬਾਰ ਵਿੱਚ ਵੀ ਬੈਂਕ ਵਾਲੀ ਦੀ ਗੱਡੀ ਕਿੱਥੇ ਪਲਟੀ ਆ। ਆਪਾਂ ਨੂੰ ਤਾਂ ਪੈਸਿਆਂ ਦੀ ਲੋੜ ਆ।